Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਬ੍ਰਿਟਿਸ਼ ਕੋਲੰਬੀਆ ਦੀਆਂ ਮਿਊਨਿਸਪਲ ਚੋਣਾਂ ਦੇ ਵਿੱਚ ਪ੍ਰੋਵਿੰਸ਼ੀਅਲ ਇਲੈਕਸ਼ਨ ਵਾਲੇ ਮੁੱਦੇ ਰਹਿਣਗੇ ਪ੍ਰਭਾਵੀ, ਅਫੋਰਡੇਬਿਲਟੀ, ਪਬਲਿਕ ਸੇਫਟੀ, ਹੋਮਲੈਸਨੈਸ ਹੋਣਗੇ ਅਹਿਮ। ਬੇਲ ਰਿਫਾਰਮ ਸੰਬੰਧੀ ਬ੍ਰਿਟਿਸ਼ ਕੋਲੰਬੀਆ ਦੀ ਅਟਾਰਨੀ ਜਨਰਲ ਤੇ ਡਿਪਟੀ ਪ੍ਰੀਮੀਅਰ ਨਿੱਕੀ ਸ਼ਰਮਾ ਦਾ ਬਿਆਨ, ਕਿਹਾ ਇੰਟੀਮੇਟ ਪਾਰਟਨਰ ਸੰਬੰਧੀ ਵੀ ਬਿੱਲ ਦੇ ਵਿੱਚ ਸਖਤੀ ਹੋਏਗੀ। ਕੈਨੇਡਾ ਦੇ ਵਿੱਚ ਸਤੰਬਰ ਦੌਰਾਨ ਘਰਾਂ ਦੀ ਉਸਾਰੀ ਦੇ ਵਿੱਚ ਹੋਇਆ 14% ਦਾ ਵਾਧਾ, ਇਕਨੋਮਿਸਟਾਂ ਦੀ ਉਮੀਦ ਤੋਂ ਵੱਧ ਉਸਾਰੀ ਹੋਈ। ਮੌਂਟਰੀਅਲ ਅਤੇ ਟੋਰਾਂਟੋ ਦੇ ਵਿੱਚ ਜ਼ਿਆਦਾ ਵਾਧਾ ਕੀਤਾ ਗਿਆ ਦਰਜ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਲੀਨਾ ਡਿਆਬ ਨੇ ਕਿਹਾ ਹੈ ਕਿ ਨਵਾਂ ਬਿੱਲ ਜੋ ਹਾਊਸ ਆਫ ਕਾਮਨਸ ਵਿੱਚ ਐਮਪੀਜ਼ ਅੱਗੇ ਆਏਗਾ, ਉਹ ਫੈਡਰਲ ਸਰਕਾਰ ਨੂੰ ਪਰਮਾਨੈਂਟ ਅਤੇ ਟੈਂਪਰੇਰੀ ਐਪਲੀਕੇਸ਼ਨਸ ਨੂੰ ਲਿਮਿਟ ਕਰਨ ਦੀ ਆਗਿਆ ਦੇਵੇਗਾ। ਸਰਕਾਰ ਵੱਲੋਂ ਬਾਰਡਰ ਸਿਕਿਉਰਿਟੀ ਬਿੱਲ 'ਚ C5 revise ਕੀਤਾ ਜਾ ਰਿਹਾ ਹੈ, ਜੋ ਕਿ ਪਬਲਿਕ ਇੰਟਰਸਟ ਵਿੱਚ ਇਮੀਗ੍ਰੇਸ਼ਨ ਐਪਲੀਕੇਸ਼ਨਸ ਲਿਮਿਟ ਕਰਨ ਅਤੇ ਡਾਕੂਮੈਂਟ ਰੱਦ ਕਰਨ ਦੀ ਆਗਿਆ ਫੈਡਰਲ ਸਰਕਾਰ ਨੂੰ ਦੇਵੇਗਾ, ਜਦੋਂ ਉਹ ਇਸ ਨੂੰ ਪਬਲਿਕ ਇੰਟਰਸਟ ਵਿੱਚ ਸਮਝਦੀ ਹੈ। ਮਿਨਿਸਟਰ ਨੇ ਕਿਹਾ ਹੈ ਕਿ ਇਸ ਸੰਬੰਧੀ ਆਥੋਰਾਈਜੇਸ਼ਨ ਇੰਨੀ ਆਸਾਨ ਨਹੀਂ ਹੋਏਗੀ। ਸਰਕਾਰ ਸਿਰਫ ਖਾਸ ਸਥਿਤੀਆਂ ਵਿੱਚ ਇਸ ਦੀ ਵਰਤੋਂ ਕਰ ਸਕੇਗੀ, ਜਦੋਂ ਪਬਲਿਕ ਸੇਫਟੀ ਅਤੇ ਨੈਸ਼ਨਲ ਸਿਕਿਉਰਿਟੀ ਲਈ ਖਤਰਾ ਹੋਏਗਾ। ਐਮਨੈਸਟੀ ਇੰਟਰਨੈਸ਼ਨਲ ਕੈਨੇਡਾ ਦੀ ਹਿਊਮਨ ਰਾਈਟਸ ਦੀ ਵਕੀਲ ਜੂਲੀਆ ਸੈਂਡੇ ਨੇ ਦੱਸਿਆ ਕਿ ਫੈਡਰਲ ਸਰਕਾਰ ਨੇ ਕੋਵਿਡ ਸਮੇਂ ਟੈਂਪਰੇਰੀ ਵਰਕਰਾਂ ਨੂੰ ਐਗਰੀਕਲਚਰ ਅਤੇ ਫੂਡ ਪ੍ਰੋਸੈਸਿੰਗ ਖੇਤਰ ਵਿੱਚ ਟਰੈਵਲ ਰੂਲਸ 'ਚ ਐਗਜ਼ੈਂਪਸ਼ਨ ਦਿੱਤੀਆਂ ਸਨ। ਇਸ ਬਿੱਲ ਰਾਹੀਂ ਅਸਾਈਲਮ ਐਪਲੀਕੇਸ਼ਨਸ ਵੀ ਰੋਕੀਆਂ ਜਾਣਗੀਆਂ, ਜੇਕਰ ਕਿਸੇ ਨੇ 1 ਸਾਲ ਤੋਂ ਜ਼ਿਆਦਾ ਸਮਾਂ ਕੈਨੇਡਾ ਦੇ ਵਿੱਚ ਰਹਿ ਕੇ ਇਸ ਨੂੰ ਫਾਈਲ ਕੀਤਾ ਹੈ। ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਟੈਰਿਫ ਲਗਾਉਣ ਤੋਂ ਬਾਅਦ ਫੈਡਰਲ ਸਰਕਾਰ ਨੇ ਬਾਰਡਰ ਸਿਕਿਉਰਿਟੀ ਸੰਬੰਧੀ ਇਹ ਨਵਾਂ ਬਿੱਲ ਲੈ ਕੇ ਆਂਦਾ ਸੀ, ਜਿਸ ਨੂੰ ਲੈ ਕੇ ਆਪੋਜੀਸ਼ਨ ਪਾਰਟੀਆਂ ਨੇ ਇਤਰਾਜ਼ ਜਤਾਇਆ ਸੀ। ਭਾਵ ਕਿ ਕਿਸੇ ਵੀ ਵਿਰੋਧੀ ਧਿਰ ਨੇ ਇਹ ਗੱਲ ਆਖੀ ਸੀ ਕਿ ਉਹ ਸਰਕਾਰ ਦੇ ਇਸ ਬਿੱਲ ਦਾ ਸਮਰਥਨ ਨਹੀਂ ਕਰੇਗੀ। ਇਸ ਤੋਂ ਬਾਅਦ ਹੁਣ ਫੈਡਰਲ ਸਰਕਾਰ ਦੇ ਵੱਲੋਂ ਇਸ ਬਿੱਲ 'ਚ ਕੁਝ ਤਬਦੀਲੀਆਂ ਕਰਕੇ ਇਸ ਨੂੰ ਦੁਬਾਰਾ ਟੇਬਲ ਕੀਤਾ ਜਾਣਾ ਹੈ। ਬੇਸ਼ੱਕ ਇਹ ਬਾਰਡਰ ਸਿਕਿਉਰਿਟੀ ਦੇ ਨਾਲ ਸੰਬੰਧਿਤ ਬਿੱਲ ਹੈ, ਪਰ ਇਸ ਵਿੱਚ ਇਮੀਗ੍ਰੇਸ਼ਨ ਦੇ ਬਾਰੇ ਵੀ ਬਹੁਤ ਕੁਝ ਹੈ, ਜਿਸ ਨੂੰ ਲੈ ਕੇ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ। ਪਰ ਅੱਜ ਇਮੀਗ੍ਰੇਸ਼ਨ ਮਿਨਿਸਟਰ ਨੇ ਸਪਸ਼ਟ ਕੀਤਾ ਹੈ ਕਿ ਜੋ ਸ਼ਕਤੀਆਂ ਫੈਡਰਲ ਸਰਕਾਰ ਜਾਂ ਬਾਰਡਰ ਅਫੀਸ਼ੀਅਲਸ ਨੂੰ ਇਸ ਰਾਹੀਂ ਦਿੱਤੀਆਂ ਜਾਣੀਆਂ ਨੇ, ਉਹ ਕੁਝ ਖਾਸ ਹਾਲਾਤਾਂ ਦੇ ਲਈ ਨੇ, ਜਿੱਥੇ ਕਿ ਨੈਸ਼ਨਲ ਸਿਕਿਉਰਿਟੀ ਦਾ ਥ੍ਰੈਟ ਹੋਵੇ। ਆਮ ਵਰਤੋਂ ਦੇ ਵਿੱਚ ਸਰਕਾਰ ਇਸ ਤਰ੍ਹਾਂ ਦੀਆਂ ਤਬਦੀਲੀਆਂ ਨੂੰ ਪ੍ਰਭਾਵ ਦੇ ਵਿੱਚ ਨਹੀਂ ਲਿਆ ਸਕਦੀ। ਇਸ ਤੋਂ ਪਹਿਲਾਂ ਬਿੱਲ ਦੇ ਵਿੱਚ ਜਦੋਂ ਬਾਰਡਰ ਆਫੀਸਰਸ ਵੱਲੋਂ ਪਾਰਸਲ ਚੈੱਕ ਵਰਗੀਆਂ ਗੱਲਾਂ ਸਾਹਮਣੇ ਆਈਆਂ ਸਨ, ਤਾਂ ਆਪੋਜੀਸ਼ਨ ਧਿਰਾਂ ਨੇ ਗੱਲ ਕਹੀ ਸੀ ਕਿ ਕੈਨੇਡੀਅਨਸ ਦੀ ਪ੍ਰਾਈਵੇਸੀ ਦੇ ਉੱਪਰ ਖਤਰਾ ਹੈ, ਜਿਸ ਕਾਰਨ ਉਹ ਇਸ ਬਿੱਲ ਨੂੰ ਸਮਰਥਨ ਨਹੀਂ ਕਰ ਸਕਦੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮਿਊਨਿਸਪਲ ਇਲੈਕਸ਼ਨ ਨੂੰ 1 ਸਾਲ ਦਾ ਸਮਾਂ ਰਹਿ ਗਿਆ ਤੇ ਮਾਹਰਾਂ ਵੱਲੋਂ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਕਿਹੜੇ ਮਹੱਤਵਪੂਰਨ ਮੁੱਦੇ ਇਸ ਵਿੱਚ ਰਹਿ ਸਕਦੇ ਨੇ ਅਤੇ ਮੰਨਿਆ ਜਾ ਰਿਹਾ ਕਿ ਬਹੁਤ ਸਾਰੇ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਮੁੱਦੇ ਲੋਕਲ ਚੋਣਾਂ ਦੇ ਵਿੱਚ ਵੀ ਅਹਿਮ ਰਹਿਣ ਵਾਲੇ ਨੇ।
ਜਿਸ ਵਿੱਚ public safety, homelessness, affordability, property tax ਅਤੇ ਹਾਊਸਿੰਗ ਅਹਿਮ ਰਹਿਣਗੇ। ਰਿਸਰਚ ਕੋ ਮੁਤਾਬਕ ਬੇਸ਼ੱਕ ਹਾਊਸਿੰਗ ਫੈਡਰਲ ਅਤੇ ਪ੍ਰੋਵਿੰਸ਼ੀਅਲ ਮੁੱਦਾ ਹੈ, ਪਰ ਇਹ ਮੁੱਦਾ ਮਿਊਨਿਸਪਲ ਵੀ ਹੈ, ਕਿਉਂਕਿ ਲੋਕਾਂ ਲਈ ਵੈਨਕੂਵਰ ਵਰਗੇ ਸ਼ਹਿਰ 'ਚ ਖੁਦ ਨੂੰ ਇਸਟੈਬਲਿਸ਼ ਕਰਨਾ ਬਹੁਤ ਔਖਾ ਹੋ ਗਿਆ। ਉਹਨਾਂ ਕਿਹਾ ਕਿ ਇਸ ਵਾਰ ਮੇਅਰ ਦੀ ਚੋਣ ਲੜਨ ਵਾਲਿਆਂ ਨੇ ਆਪਣੀ ਦਾਅਵੇਦਾਰੀ 2022 ਦੇ ਮੁਕਾਬਲੇ ਕਾਫੀ ਪਹਿਲਾਂ ਐਲਾਨ ਦਿੱਤੀ ਹੈ, ਜਿਸ ਵਿੱਚ ਸਰੀ ਅਹਿਮ ਉਦਾਹਰਨ ਹੈ। ਮੌਜੂਦਾ ਮੇਅਰ ਬ੍ਰੈਂਡਾ ਲੌਕ ਵੱਲੋਂ ਆਪਣੀ ਪੋਲੀਟੀਕਲ ਲਾਈਫ ਬਚਾਉਣ ਲਈ ਫਾਈਟ ਕੀਤੀ ਜਾਏਗੀ। ਉੱਥੇ ਹੀ ਕਾਉਂਸਲਰ ਲਿੰਡਾ ਐਨਸ ਵੱਲੋਂ ਆਪਣੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ ਅਤੇ ਵੈਨਕੂਵਰ ਵਿੱਚ ਵੀ ਚੋਣ ਦੇ ਐਲਾਨ ਹੋਣ ਸਮੇਂ ਮੇਅਰ ਦੇ ਕੈਂਡੀਡੇਟ ਆਪਣੀ ਟੀਮ ਨਾਲ ਸਾਹਮਣੇ ਆਉਂਦੇ ਸਨ। ਇਸ ਸਮੇਂ ਕਰੀਮ ਆਲਮ ਅਤੇ ਰੇਬੇਕਾ ਬਲਿਗ ਵੱਲੋਂ ਇਸ ਮੌਜੂਦਾ ਮੇਅਰ ਕਿਮ ਸੈਨ ਦੇ ਨਾਲ ਆਪਣੀ ਉਮੀਦਵਾਰੀ ਜਤਾਈ ਗਈ ਹੈ। ਭਾਵ ਕਿ ਉੱਥੇ ਤਿੰਨ ਕੈਂਡੀਡੇਟ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਦੱਸਿਆ ਕਿ ਇੰਨੀ ਜਲਦੀ ਉਮੀਦਵਾਰਾਂ ਦੇ ਸਾਹਮਣੇ ਆਉਣ ਦਾ ਫਾਇਦਾ ਅਤੇ ਨੁਕਸਾਨ ਦੋਵੇਂ ਹੁੰਦੇ ਨੇ। ਫਾਇਦਾ ਇਹ ਹੈ ਕਿ ਕੈਂਡੀਡੇਟਸ ਕੋਲ ਪ੍ਰਚਾਰ ਕਰਨ ਲਈ ਲੰਮਾ ਸਮਾਂ ਹੈ, ਵੋਟਰਸ ਨੂੰ ਆਪਣਾ ਵਿਜ਼ਨ ਚੰਗੀ ਤਰ੍ਹਾਂ ਸਮਝਾ ਸਕਦੇ ਨੇ, ਪਰ ਨੁਕਸਾਨ ਇਹ ਵੀ ਹੈ ਕਿ ਵਿਰੋਧੀ ਵੀ ਸਲੇਟਸ ਕੁਝ ਅਜਿਹੀਆਂ ਚੀਜ਼ਾਂ ਸਾਹਮਣੇ ਲਿਆ ਸਕਦੀਆਂ ਨੇ ਜਿਸ ਨਾਲ ਲੋਕਾਂ ਦਾ ਧਿਆਨ ਦਾਅਵੇਦਾਰ ਦੀ ਥਾਂ ਤੇ ਵਿਵਾਦ ਉੱਪਰ ਜਾਏਗਾ। ਰਿਚਮੰਡ ਅਤੇ ਪੋਰਟ ਕੋਕਿਟਲਮ ਦੇ ਮੇਅਰਸ ਨੇ ਦੁਬਾਰਾ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਹੈ, ਪਰ ਬਰਨਬੀ ਦੇ ਮੇਅਰ ਫਿਲਹਾਲ ਐਲਾਨ ਨਹੀਂ ਕੀਤਾ ਕਿ ਉਹ ਚੋਣ ਲੜਨਗੇ ਜਾਂ ਨਹੀਂ। ਇਸ ਤੋਂ ਇਲਾਵਾ ਡੈਲਟਾ ਦੇ ਮੇਅਰ ਜਾਰਜ ਹਾਰਵੀ ਵੱਲੋਂ ਵੀ ਇਸ ਸੰਬੰਧੀ ਕੋਈ ਸਪਸ਼ਟ ਨਹੀਂ ਕੀਤਾ ਜਾ ਰਿਹਾ ਅਤੇ ਸ਼ਹਿਰ ਦੇ ਵਿੱਚ ਬਰਨਬੀ 'ਚ ਖਾਸ ਕਰਕੇ ਬਾਕੀ ਕੈਂਡੀਡੇਟਸ ਵੀ ਸਾਹਮਣੇ ਨਹੀਂ ਆਏ। ਮਾਹਿਰਾਂ ਮੁਤਾਬਕ ਪ੍ਰੋਵਿੰਸ਼ੀਅਲ ਅਤੇ ਫੈਡਰਲ ਚੋਣਾਂ ਦੇ ਮੁਕਾਬਲੇ ਮਿਊਨਿਸਪਲ ਚੋਣਾਂ 'ਚ ਬਹੁਤ ਘੱਟ ਲੋਕ ਵੋਟ ਪਾਉਣ ਲਈ ਆਉਂਦੇ ਨੇ, ਪਰ ਜੇਕਰ ਇਲੈਕਸ਼ਨ ਦਿਲਚਸਪ ਹੋਵੇ ਤਾਂ ਨੰਬਰ ਵੱਧ ਵੀ ਸਕਦਾ, ਪਰ 2022 ਦੇ ਵਿੱਚ ਬਹੁਤ ਘੱਟ ਪੋਲਿੰਗ ਹੋਈ ਸੀ। UBC ਦੇ ਪੋਲੀਟੀਕਲ ਸਾਇੰਟਿਸਟ ਸਟੀਵਰਟ ਪ੍ਰੈਸ਼ਰ ਨੇ ਕਿਹਾ ਕਿ ਲੋਕ ਬਹੁਤ ਘੱਟ ਵੋਟ ਪਾਉਣ ਲਈ ਜਾਣਗੇ, ਜਿਨ੍ਹਾਂ ਕਿਹਾ ਕਿ ਵੈਨਕੂਵਰ ਅਤੇ ਸਰੀ ਪ੍ਰਮੁੱਖ ਬੈਟਲ ਗਰਾਊਂਡ ਰਹਿਣਗੇ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਇਹ ਸਭ ਤੋਂ ਵੱਡੇ ਸ਼ਹਿਰ ਨੇ ਅਤੇ ਇੱਥੇ ਮੁਕਾਬਲਾ ਵੀ ਦਿਲਚਸਪ ਹੋਏਗਾ। ਫੈਡਰਲ ਸਰਕਾਰ ਦੇ ਵੱਲੋਂ ਬੇਲ ਰਿਫਾਰਮ ਸੰਬੰਧੀ ਬਿੱਲ ਅਗਲੇ ਹਫ਼ਤੇ ਟੇਬਲ ਕੀਤਾ ਜਾਣਾ ਹੈ, ਜਿਸ ਦਾ ਐਲਾਨ ਬੀਤੇ ਦਿਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕੀਤਾ ਗਿਆ ਸੀ। ਇਸ ਵਿੱਚ ਉਹਨਾਂ ਸਪਸ਼ਟ ਕਿਹਾ ਸੀ ਕਿ ਜੋ ਕ੍ਰਿਮੀਨਲਜ਼ ਰਿਪੀਟ ਅਫੈਂਡਰ ਨੇ, ਉਹਨਾਂ ਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ ਅਤੇ ਰਿਵਰਸ ਓਨਸ ਨੂੰ ਵੀ ਸਰਕਾਰ ਬਦਲਣ ਜਾ ਰਹੀ ਹੈ। ਭਾਵ ਕਿ ਹੁਣ ਪਬਲਿਕ ਪ੍ਰੋਸੀਕਿਊਸ਼ਨ ਦੀ ਥਾਂ ਦੇ ਉੱਪਰ ਕ੍ਰਿਮੀਨਲ ਦੇ ਲਾਇਰ ਨੂੰ ਇਹ ਗੱਲ ਪ੍ਰੂਵ ਕਰਨੀ ਪਏਗੀ ਕਿ ਉਸ ਨੂੰ ਜ਼ਮਾਨਤ ਕਿਉਂ ਦਿੱਤੀ ਜਾਵੇ। ਇਸ ਬਾਰੇ ਬ੍ਰਿਟਿਸ਼ ਕੋਲੰਬੀਆ ਦੀ ਅਟਾਰਨੀ ਜਨਰਲ ਨਿੱਕੀ ਸ਼ਰਮਾ ਦਾ ਕਹਿਣਾ ਹੈ ਕਿ ਅਗਲੇ ਹਫ਼ਤੇ ਸੰਸਦ ਵਿੱਚ ਪੇਸ਼ ਕੀਤੇ ਜਾਣ ਵਾਲਾ bail reform bill intimate partner ਅਤੇ ਜੈਂਡਰ ਬੇਸਡ ਵਾਇਲੈਂਸ ਕੇਸਾਂ ਨੂੰ ਵੀ ਐਡਰੈਸ ਕਰੇਗਾ, ਇਹ ਪ੍ਰੋਵਿੰਸ਼ੀਅਲ ਸਰਕਾਰ ਉਮੀਦ ਕਰ ਰਹੀ ਹੈ। ਨਿੱਕੀ ਸ਼ਰਮਾ ਨੇ ਕਿਹਾ ਹੈ ਕਿ BC ਨੇ ਫੈਡਰਲ ਸਰਕਾਰ ਉੱਪਰ ਅਸਲ ਸੁਧਾਰਾਂ ਲਈ ਦਬਾਅ ਪਾਇਆ ਤਾਂ ਜੋ ਰਿਪੀਟ ਅਫੈਂਡਰਸ ਨੂੰ ਜ਼ਮਾਨਤ ਮਿਲਣੀ ਔਖੀ ਹੋਵੇ। ਉਹਨਾਂ ਕਿਹਾ ਹੈ ਕਿ ਜੁਲਾਈ ਵਿੱਚ ਕਲੋਨਾ ਦੀ ਇੱਕ ਔਰਤ ਬੇਲੀ ਬੈਕੋਟ ਦਾ ਕਤਲ ਉਸ ਤੋਂ ਵੱਖ ਹੋਏ ਪਾਰਟਨਰ ਵੱਲੋਂ ਕੀਤਾ ਗਿਆ, ਜੋ ਕਿ ਦਿਲ ਤੋੜਨ ਵਾਲੀ ਯਾਦ ਹੈ।
ਇੰਟੀਮੇਟ ਪਾਰਟਨਰ ਵਾਇਲੈਂਸ ਲਈ ਸਟਰੋਂਗ ਲੀਗਲ ਸੇਫਗਾਰਡ ਚਾਹੀਦਾ ਹੈ। ਇਸ ਮਾਮਲੇ ਵਿੱਚ ਦੋਸ਼ੀ ਜੇਮਸ ਪਲੋਵਰ ਨੂੰ ਕਿਸੇ ਦਾ ਗਲਾ ਘੁੱਟਣ ਦਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਉਸ ਦੀ ਅਲੱਗ ਹੋਈ ਪਤਨੀ ਉੱਪਰ ਹਮਲੇ ਦੇ ਕੁਝ ਘੰਟੇ ਬਾਅਦ $500 ਉੱਪਰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਜੇਕਰ ਇਹ ਬਿੱਲ ਪਾਸ ਹੋ ਗਿਆ ਤਾਂ ਰਿਪੀਟ ਅਫੈਂਡਰਸ ਲਈ ਜ਼ਮਾਨਤ ਦੀ ਥਾਂ ਸਜ਼ਾ ਦਾ ਪ੍ਰਬੰਧ ਹੋਏਗਾ। ਦੂਜੇ ਪਾਸੇ ਵੈਨਕੂਵਰ ਦੇ ਮੇਅਰ ਕਿਨ ਨੇ ਆਪਣੇ ਬਿਆਨ ਵਿੱਚ ਬੇਲ ਰਿਫਾਰਮ ਬਿੱਲ ਲਈ ਕਾਰਨੀ ਸਰਕਾਰ ਦਾ ਧੰਨਵਾਦ ਕੀਤਾ, ਜਿਨ੍ਹਾਂ ਆਖਿਆ ਕਿ ਮੇਅਰ ਬਣਨ ਤੋਂ ਬਾਅਦ ਉਹ ਆਪਣੀ ਚਿੰਤਾ ਫੈਡਰਲ ਸਰਕਾਰ ਤੱਕ ਪਹੁੰਚਾ ਰਹੇ ਸਨ। ਜਸਟਿਸ ਮਿਨਿਸਟਰ ਅਤੇ ਅਟਾਰਨੀ ਜਨਰਲ ਸ਼ੌਨ ਫਰੇਜ਼ਰ ਅੱਗੇ ਆਪਣੀ ਗੱਲ ਰੱਖੀ ਹੈ ਤੇ ਹੁਣ ਸਰਕਾਰ ਕਦਮ ਚੁੱਕ ਰਹੀ ਹੈ ਅਤੇ ਐਡਵੋਕੇਸੀ ਦਾ ਹੁਣ ਸਹੀ ਰੂਪ ਸਾਹਮਣੇ ਐਲਾਨ ਦੇ ਰੂਪ ਚ ਆਇਆ ਕਿ ਸਰਕਾਰ ਅਜਿਹਾ ਬਿੱਲ ਟੇਬਲ ਕਰਨ ਜਾ ਰਹੀ ਹੈ। ਉਹਨਾਂ ਉਮੀਦ ਜਤਾਈ ਕਿ ਕਾਨੂੰਨ ਵੈਨਕੂਵਰ ਵਾਸੀਆਂ ਦੀਆਂ ਸੁਰੱਖਿਆ ਸੰਬੰਧੀ ਜ਼ਰੂਰਤਾਂ ਨੂੰ ਪੂਰਾ ਕਰੇਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਆਪੋਜੀਸ਼ਨ ਪਾਰਟੀਆਂ, ਮੇਅਰਸ ਅਤੇ ਪ੍ਰੀਮੀਅਰਸ ਵੱਲੋਂ ਫੈਡਰਲ ਸਰਕਾਰ ਤੇ ਲਗਾਤਾਰ ਦਬਾਅ ਪਾਇਆ ਜਾ ਰਿਹਾ ਸੀ ਕਿ ਰਿਪੀਟ ਅਫੈਂਡਰਸ ਨੂੰ ਰੋਕਣ ਦੇ ਲਈ ਕੈਨੇਡਾ ਦੇ ਵਿੱਚ ਬੇਲ ਰਿਫਾਰਮ ਜ਼ਰੂਰੀ ਨੇ, ਭਾਵ ਕਿ ਕਿਸੇ ਵੀ ਕ੍ਰਿਮੀਨਲ ਦੇ ਲਈ ਜ਼ਮਾਨਤ ਲੈਣੀ ਔਖੀ ਹੋਣੀ ਚਾਹੀਦੀ ਹੈ ਤਾਂ ਜੋ ਸਟਰੀਟਸ ਨੂੰ ਸੇਫ ਰੱਖਿਆ ਜਾ ਸਕੇ। ਬੀਤੇ ਦਿਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਵੀ ਇਸ ਸੰਬੰਧੀ ਐਲਾਨ ਕਰਦਿਆਂ ਇਹੀ ਗੱਲ ਕਿਹਾ ਗਿਆ ਸੀ ਕਿ ਜੋ ਆਰਗੇਨਾਈਜ਼ ਕ੍ਰਾਈਮ ਜਾਂ ਗੰਭੀਰ ਕ੍ਰਿਮੀਨਲਸ ਨੇ, ਉਹਨਾਂ ਨੂੰ ਸਟਰੀਟਸ ਤੋਂ ਬਾਹਰ ਕੱਢਣ ਦਾ ਸਮਾਂ ਆ ਗਿਆ ਕਿ ਉਹਨਾਂ ਦੀ ਜਗ੍ਹਾ ਜੇਲ੍ਹ ਦੇ ਵਿੱਚ ਹੈ। ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕੈਨੇਡਾ ਦੀ ਟ੍ਰੇਡ ਡਿਵਰਸੀਫਾਈ ਕਰਨ ਅਤੇ ਅਮਰੀਕਾ ਤੇ ਨਿਰਭਰਤਾ ਘਟਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਤਹਿਤ ਉਹਨਾਂ ਦੇ ਵੱਲੋਂ ਨਵੇਂ ਟ੍ਰੇਡਿੰਗ ਪਾਰਟਨਰਸ ਲੱਭਣ ਦੇ ਲਈ ਯੂਰਪ ਦਾ ਵੀ ਦੌਰਾ ਕੀਤਾ ਗਿਆ। ਇਸ ਤੋਂ ਇਲਾਵਾ ਮੈਕਸੀਕੋ ਵੀ ਉਹ ਗਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਏਸ਼ੀਆ ਪ੍ਰਧਾਨ ਮੰਤਰੀ ਵੱਲੋਂ ਵਿਜ਼ਿਟ ਕੀਤਾ ਜਾਣਾ, ਜਿਸ ਸੰਬੰਧੀ ਸਰਕਾਰ ਦੀ ਪ੍ਰਾਇਓਰਟੀ ਇਹੀ ਹੈ ਕਿ ਨਵੇਂ ਬਿਜ਼ਨਸ ਰਿਲੇਸ਼ਨਸ ਸਥਾਪਿਤ ਕੀਤੇ ਜਾ ਸਕਣ ਤਾਂ ਜੋ ਇੱਕ ਮੁਲਕ ਦੇ ਟੈਰਿਫਸ ਜਾਂ ਪ੍ਰਭਾਵ ਦੇ ਨਾਲ ਪੂਰੀ ਇਕਨੋਮੀ ਦੀ ਅਰਥ ਵਿਵਸਥਾ ਖਤਰੇ ਦੇ ਵਿੱਚ ਨਾ ਪਵੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਇਸ ਮਹੀਨੇ ਦੇ ਅੰਤ ਵਿੱਚ 9 ਦਿਨਾਂ ਲਈ ਏਸ਼ੀਆ ਦਾ ਦੌਰਾ ਕੀਤਾ ਜਾਏਗਾ, ਜਿੱਥੇ ਉਹ ਦੋ ਮਲਟੀਨੇਸ਼ਨ ਸਮਿਟਸ ਦੇ ਵਿੱਚ ਹਿੱਸਾ ਲੈਣਗੇ ਅਤੇ ਮਲੇਸ਼ੀਆ, ਸਿੰਗਾਪੁਰ, ਸਾਊਥ ਕੋਰੀਆ ਦਾ ਦੌਰਾ ਵੀ ਕਰਨਗੇ। ਪ੍ਰਧਾਨ ਮੰਤਰੀ Association of South East Asian Nations Summit Kuala Lumpur, Malaysia ਦੇ ਵਿੱਚ ਹਿੱਸਾ ਲੈਣਗੇ ਅਤੇ ਮਲੇਸ਼ੀਆ ਦੇ ਪ੍ਰਾਈਮ ਮਿਨਿਸਟਰ ਨਾਲ ਟ੍ਰੇਡ ਟਾਕ ਵੀ ਕਰਨਗੇ। ਕਾਰਨੀ ਵੱਲੋਂ ਸਿੰਗਾਪੁਰ ਦੇ ਪ੍ਰਧਾਨ ਮੰਤਰੀ ਅਤੇ ਰੀਜਨਲ ਬਿਜ਼ਨਸ ਲੀਡਰਸ ਨਾਲ ਗੱਲਬਾਤ ਕੀਤੀ ਜਾਏਗੀ, ਜਿਸ ਵਿੱਚ ਟ੍ਰੇਡ ਬੈਰੀਅਰ ਹਟਾਉਣ ਅਤੇ ਗਲੋਬਲ ਕੈਪੀਟਲ ਨੂੰ ਕੈਨੇਡਾ 'ਚ ਅਟਰੈਕਟ ਕਰਨ ਦੀ ਕੋਸ਼ਿਸ਼ ਹੋਏਗੀ ਅਤੇ ਟ੍ਰਿਪ ਦੀ ਸਮਾਪਤੀ ਸਾਊਥ ਕੋਰੀਆ ਵਿੱਚ ਏਸ਼ੀਆ ਪੈਸੀਫਿਕ ਇਕਨੋਮਿਕ ਲੀਡਰਸ ਦੀ ਸਮਿਟ ਵਿੱਚ ਹਿੱਸਾ ਲੈ ਕੇ ਕਰਨਗੇ ਅਤੇ ਸਾਊਥ ਕੋਰੀਆ ਦੇ ਵਿੱਚ ਪ੍ਰਧਾਨ ਮੰਤਰੀ ਵੱਲੋਂ ਸਬਮਰੀਨ ਬਣਾਉਣ ਵਾਲੀਆਂ ਫੈਸਿਲਿਟੀਜ਼ ਦਾ ਦੌਰਾ ਵੀ ਕੀਤਾ ਜਾਏਗਾ, ਕਿਉਂਕਿ ਦੋ ਮੁਲਕ ਜੋ ਫਾਈਨਲਾਈਜ਼ ਕੀਤੇ ਗਏ ਨੇ ਕੈਨੇਡੀਅਨ ਸਬਮਰੀਨਸ ਦੇ ਲਈ, ਉਸ ਵਿੱਚ ਸਾਊਥ ਕੋਰੀਆ ਇੱਕ ਹੈ। ਪ੍ਰਧਾਨ ਮੰਤਰੀ ਦਾ ਇਹ ਦੌਰਾ 24 ਅਕਤੂਬਰ ਤੋਂ 1 ਨਵੰਬਰ ਤੱਕ ਜਾਰੀ ਰਹੇਗਾ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਅਮਰੀਕਾ ਦਾ ਦੌਰਾ ਕਰਕੇ ਆਏ ਨੇ, ਜਿੱਥੇ ਕਿ ਓਵਲ ਆਫਿਸ ਦੇ ਵਿੱਚ ਉਹਨਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕੀਤੀ ਸੀ। ਇਸ ਮੁਲਾਕਾਤ ਤੋਂ ਬਾਅਦ ਦੋਵੇਂ ਮੁਲਕਾਂ ਦੇ ਦਰਮਿਆਨ ਦੁਬਾਰਾ ਤੋਂ ਟੈਰਿਫਸ ਨੂੰ ਲੈ ਕੇ ਗੱਲਬਾਤ ਸ਼ੁਰੂ ਹੋਈ ਹੈ। ਕੈਨੇਡਾ ਅਮਰੀਕਾ ਦੇ ਮਿਨਿਸਟਰ ਡੋਮਿਨਿਕ ਲੇਬਲੌਂਕ ਆਪਣੇ ਵਫਦ ਦੇ ਨਾਲ ਇਸ ਸਮੇਂ ਵਾਸ਼ਿੰਗਟਨ ਡੀਸੀ ਦੇ ਵਿੱਚ ਨੇ, ਜਿੱਥੇ ਕਿ ਉਹਨਾਂ ਦੇ ਵੱਲੋਂ ਅਮਰੀਕਾ ਦੇ ਕਮਰਸ ਸੈਕਟਰੀ ਅਤੇ ਹੋਰ ਅਫੀਸ਼ੀਅਲਸ ਦੇ ਨਾਲ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਕੈਨੇਡੀਅਨ ਫੈਡਰਲ ਸਰਕਾਰ ਪਹਿਲ ਦੇ ਆਧਾਰ ਤੇ ਸਟੀਲ, ਅਲੂਮੀਨੀਅਮ ਅਤੇ ਆਟੋ ਪਾਰਟਸ ਦੇ ਉੱਪਰ ਟੈਰਿਫਸ ਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੁੰਦੀ ਹੈ ਤੇ ਦੂਜੇ ਪਾਸੇ ਦੁਨੀਆ ਭਰ ਦੇ ਬਾਕੀ ਮੁਲਕਾਂ ਦੇ ਨਾਲ ਵੀ ਸੰਬੰਧ ਸਥਾਪਿਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਵੀ ਸਾਊਥ ਈਸਟ ਏਸ਼ੀਅਨ ਮੁਲਕਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ। ਆਰਥਿਕ ਮਾਹਰ ਇਹ ਮੰਨ ਰਹੇ ਨੇ ਕਿ ਗੈਸ ਦੀਆਂ ਕੀਮਤਾਂ ਵਿੱਚ ਵਾਧਾ ਸਤੰਬਰ ਵਿੱਚ ਇਨਫਲੇਸ਼ਨ ਨੂੰ ਵਧਾ ਸਕਦਾ ਹੈ, ਜਿਸ ਦਾ ਸਿੱਧਾ ਅਸਰ ਬੈਂਕ ਆਫ ਕੈਨੇਡਾ ਵੱਲੋਂ ਅਕਤੂਬਰ ਵਿੱਚ ਰੇਟ ਕੱਟ ਸੰਬੰਧੀ ਲਏ ਜਾਣ ਵਾਲੇ ਫੈਸਲੇ ਉੱਪਰ ਪਏਗਾ। ਰਿਓਟਰਸ ਪੋਲ ਦੇ ਆਰਥਿਕ ਮਾਹਰ ਕਹਿ ਰਹੇ ਨੇ ਕਿ ਐਨੂਅਲ ਇਨਫਲੇਸ਼ਨ 2.2% ਤੇ ਸਤੰਬਰ ਵਿੱਚ ਰਹਿ ਸਕਦੀ ਹੈ, ਜੋ ਕਿ ਅਗਸਤ ਦੇ ਵਿੱਚ 1.9% ਸੀ। North America economist at Capital Economics ਮੁਤਾਬਕ ਸਾਲਾਨਾ ਮਹਿੰਗਾਈ ਦਰ 2.4% ਤੇ ਹੋਏਗੀ, ਜੋ ਡੇਟਾ ਆਉਣ ਵਾਲੇ ਦਿਨਾਂ ਦੇ ਵਿੱਚ ਸਟੈਟਿਸਟਿਕ ਕੈਨੇਡਾ ਦੇ ਵੱਲੋਂ ਜਾਰੀ ਕੀਤਾ ਜਾਣਾ ਹੈ। ਉਹਨਾਂ ਕਿਹਾ ਕਿ ਮਹਿੰਗਾਈ ਦਰ ਦੇ ਵਿੱਚ ਇੱਕ ਜੰਪ ਨਜ਼ਰ ਆਏਗਾ। BMO ਦੇ ਆਰਥਿਕ ਮਾਹਰਾਂ ਮੁਤਾਬਕ ਇਨਫਲੇਸ਼ਨ ਰੇਟ 2.2% ਤੇ ਰਹੇਗੀ, ਜਿਨ੍ਹਾਂ ਕਿਹਾ ਕਿ 2025 ਦੇ ਵਿੱਚ ਲੂਨੀ ਕਮਜ਼ੋਰ ਨਹੀਂ ਹੋਈ ਹੈ, ਜਿਸ ਨਾਲ ਮਹਿੰਗਾਈ ਘਟਾਉਣ ਦੇ ਵਿੱਚ ਮਦਦ ਮਿਲੀ ਹੈ। ਮੰਗਲਵਾਰ ਨੂੰ ਇਨਫਲੇਸ਼ਨ ਦੇ ਨੰਬਰ ਜਾਰੀ ਹੋਣਗੇ, ਜਿਸ ਆਧਾਰ ਤੇ 29 ਅਕਤੂਬਰ ਨੂੰ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਸੰਬੰਧੀ ਫੈਸਲਾ ਲਿਆ ਜਾਏਗਾ। ਬੇਸ਼ੱਕ ਬੈਂਕ ਵੱਲੋਂ ਆਖਰੀ ਮੀਟਿੰਗ ਦੇ ਵਿੱਚ 25 ਬੇਸਿਕ ਪੁਆਇੰਟ ਦਾ ਕੱਟ ਲਗਾਇਆ ਗਿਆ ਸੀ, ਜਿਸ ਨਾਲ ਬੈਂਚਮਾਰਕ ਰੇਟ 2.5% ਦੇ ਉੱਪਰ ਆ ਗਿਆ, ਪਰ ਸਤੰਬਰ ਦੇ ਵਿੱਚ 60,000 ਨੌਕਰੀਆਂ ਪੈਦਾ ਹੋਣਾ ਤੇ ਮਹਿੰਗਾਈ ਦਰ ਦਾ ਵਧਣਾ ਇਹ ਸੰਭਾਵਨਾਵਾਂ ਘਟਾ ਰਿਹਾ ਕਿ ਬੈਂਕ ਵੱਲੋਂ ਅਕਤੂਬਰ ਦੇ ਵਿੱਚ ਰੇਟ ਕੱਟ ਕੀਤਾ ਜਾਏਗਾ। ਪਰ ਨੌਕਰੀਆਂ ਪੈਦਾ ਹੋਣ ਦੇ ਬਾਵਜੂਦ ਬੇਰੁਜ਼ਗਾਰੀ ਦਰ 7.1% ਤੇ ਰਹਿਣਾ ਕੁਝ ਆਸ ਜ਼ਰੂਰ ਦਿਖਾ ਰਿਹਾ, ਕਿਉਂਕਿ ਕੈਨੇਡਾ ਦੇ ਵਿੱਚ ਵਧੀ ਹੋਈ ਇਨਫਲੇਸ਼ਨ ਦੇ ਚੱਲਦਿਆਂ ਬੈਂਕ ਆਫ ਕੈਨੇਡਾ ਦੇ ਵੱਲੋਂ ਲਗਾਤਾਰ ਇੰਟਰਸਟ ਰੇਟ ਦੇ ਵਿੱਚ ਵਾਧਾ ਕੀਤਾ ਗਿਆ। ਬਾਅਦ ਦੇ ਵਿੱਚ ਇਸ ਨੂੰ ਹੋਲਡ ਕਰਨ ਤੋਂ ਬਾਅਦ ਹੁਣ ਲਗਾਤਾਰ ਇੰਟਰਸਟ ਰੇਟ ਘਟਾਏ ਜਾ ਰਹੇ ਨੇ। ਪਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਦੇ ਉੱਪਰ ਲਗਾਏ 35% ਟੈਰਿਫਸ ਤੋਂ ਬਾਅਦ ਆਰਥਿਕਤਾ ਦੇ ਵਿੱਚ ਅਨਿਸ਼ਚਿਤਤਾ ਬਣੀ ਹੋਈ ਹੈ, ਜਿਸ ਨੂੰ ਲੈ ਕੇ ਬੈਂਕ ਦੇਖ-ਦੇਖ ਕੇ ਕਦਮ ਪੁੱਟ ਰਹੀ ਹੈ। ਪਰ ਆਰਥਿਕਤਾ 'ਚ ਛਾਈ ਹੋਈ ਸੁਸਤੀ ਦੇ ਚੱਲਦਿਆਂ ਬੈਂਕ ਦੇ ਵੱਲੋਂ ਆਪਣੀ ਆਖਰੀ ਮੀਟਿੰਗ ਦੇ ਵਿੱਚ 0.25% ਦਾ ਇੱਕ ਕੱਟ ਲਗਾਇਆ ਗਿਆ ਸੀ। ਪਰ ਮਾਹਰ ਮੰਨਦੇ ਨੇ ਕਿ ਹੁਣ ਸ਼ਾਇਦ ਇਸ ਅੰਤ ਤੱਕ ਬੈਂਕ ਇੰਟਰਸਟ ਰੇਟ ਦੇ ਵਿੱਚ ਕੋਈ ਕੱਟ ਨਾ ਲਗਾਵੇ, ਕਿਉਂਕਿ ਜੌਬ ਮਾਰਕੀਟ ਮਜ਼ਬੂਤ ਹੈ, ਇਨਫਲੇਸ਼ਨ ਦੇ ਵਿੱਚ ਵਾਧਾ ਹੋ ਰਿਹਾ ਤੇ ਇਸੇ ਆਧਾਰ ਤੇ ਬੈਂਕ ਦੇ ਵੱਲੋਂ ਫੈਸਲਾ ਲਿਆ ਜਾਂਦਾ ਹੈ। ਕੈਨੇਡਾ ਦੇ ਵਿੱਚ ਰੈਵਨਿਊ ਏਜੰਸੀ ਨੂੰ ਜੇਕਰ ਕੋਈ ਕੰਮਕਾਜ ਦੇ ਲਈ ਫੋਨ ਕਰਦਾ ਹੈ ਤਾਂ ਲੰਮਾ ਵੇਟ ਟਾਈਮ ਸੀ ਅਤੇ ਬਹੁਤ ਸਾਰੀਆਂ ਕਾਲਾਂ ਸਕਿਪ ਵੀ ਹੁੰਦੀਆਂ ਸੀ, ਕਿਉਂਕਿ ਸਟਾਫ ਦੀ ਘਾਟ ਦੇ ਚੱਲਦਿਆਂ CRA ਦੇ ਵੱਲੋਂ ਇਹ ਤਰਕ ਦਿੱਤਾ ਜਾ ਰਿਹਾ ਸੀ ਕਿ ਫੈਡਰਲ ਸਰਕਾਰ ਨੇ ਮੁਲਾਜ਼ਮਾਂ ਦੀ ਛਾਂਟੀ ਕੀਤੀ ਹੈ, ਜਿਹਦੇ ਚੱਲਦਿਆਂ ਇਹ ਸਥਿਤੀ ਬਣੀ ਹੈ। ਪਰ ਕੈਨੇਡਾ ਦੇ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਦੇ ਵੱਲੋਂ ਕੈਨੇਡਾ ਰੈਵਨਿਊ ਏਜੰਸੀ ਨੂੰ 100 ਦਿਨ ਦੇ ਵਿੱਚ ਇਹ ਕੰਮਕਾਜ ਠੀਕ ਕਰਨ ਦੇ ਹੁਕਮ ਦਿੱਤੇ ਗਏ ਸਨ, ਜਿਨ੍ਹਾਂ ਆਖਿਆ ਸੀ ਕਿ ਕੈਨੇਡੀਅਨਸ ਨੂੰ ਕਾਲ ਹੈਲਪ ਦੇ ਰਾਹੀਂ ਜਵਾਬ ਨਾ ਮਿਲਣ ਕਾਰਨ ਜੋ ਸਮੱਸਿਆਵਾਂ ਸਾਹਮਣੇ ਆ ਰਹੀਆਂ ਨੇ, ਉਸ ਦਾ ਹੱਲ ਕੱਢਣਾ ਜ਼ਰੂਰੀ ਹੈ। ਬੇਸ਼ੱਕ 2 ਸਤੰਬਰ ਨੂੰ ਮਿਨਿਸਟਰ ਸ਼ੈਂਪੇਨ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਅਤੇ 100 ਦਿਨ ਦੇ ਵਿੱਚ ਸਮਾਂ ਸੀਮਾ ਦੇ ਆਧਾਰ ਤੇ ਇਸ ਦਾ ਹੱਲ ਕੀਤਾ ਜਾਣਾ ਸੀ, ਪਰ CRA ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 11 ਦਸੰਬਰ ਤੱਕ ਇਹ ਕੰਮਕਾਜ ਪੂਰਾ ਹੋਣਾ ਸੀ, ਪਰ ਅਕਤੂਬਰ ਦੇ ਅੱਧ ਤੱਕ 70% ਅਜਿਹੀਆਂ ਕਾਲ ਸਨ ਜਿਨ੍ਹਾਂ ਦਾ ਜਵਾਬ ਦੇਣਾ ਲਾਜ਼ਮੀ ਸੀ। ਪਰ ਹੁਣ CRA ਦੇ ਵੱਲੋਂ ਇਸ ਦੇ ਵਿੱਚ ਹੋਰ ਸੁਧਾਰ ਕੀਤਾ ਗਿਆ, ਜਿਸ ਵਿੱਚ ਫਰੰਟਲਾਈਨ ਸਰਵਿਸਿਜ਼ ਦੇ ਲਈ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਅਤੇ ਹੁਣ ਇਹ ਟੀਚੇ ਨੂੰ 3 ਅਕਤੂਬਰ ਤੱਕ ਹੀ ਪਾਰ ਕਰ ਲਿਆ ਗਿਆ। ਭਾਵ ਕਿ ਹੁਣ 77% ਕਾਲਸ ਜੋ CRA ਕੋਲੇ ਆਉਂਦੀਆਂ ਨੇ, ਉਹਨਾਂ ਨੂੰ ਅਟੈਂਡ ਕੀਤਾ ਜਾਂਦਾ ਹੈ ਤੇ ਕੈਨੇਡੀਅਨਸ ਦੀ ਹੈਲਪ ਵੀ ਕੀਤੀ ਜਾਂਦੀ ਹੈ, ਕਿਉਂਕਿ 30 ਜੂਨ ਅਤੇ 4 ਜੁਲਾਈ ਦੇ ਵਿਚਕਾਰ ਸਿਰਫ 35% ਕਾਲਸ ਦੇ ਜਵਾਬ ਦਿੱਤੇ ਜਾਂਦੇ ਸਨ। ਫੈਡਰਲ ਸਰਕਾਰ ਦੇ ਵੱਲੋਂ ਸਰਕਾਰ ਦਾ ਸਾਈਜ਼ ਛੋਟਾ ਕਰਨ ਦੇ ਲਈ ਕਦਮ ਚੁੱਕੇ ਜਾ ਰਹੇ ਨੇ ਅਤੇ CRA ਦੇ ਵਿੱਚ ਜੋ ਮੁਲਾਜ਼ਮਾਂ ਦੀ ਗਿਣਤੀ ਹੈ, ਉਸ ਨੂੰ ਕੋਵਿਡ ਦੇ ਪਹਿਲਾਂ ਵਾਲੇ ਪੱਧਰ ਤੇ ਲਿਆਉਣ ਦਾ ਟੀਚਾ ਸਰਕਾਰ ਰੱਖਦੀ ਹੈ। ਪਰ ਜਿੱਥੇ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਦੇ ਹੁਕਮਾਂ ਦੇ ਉੱਪਰ ਕਾਲ ਅਟੈਂਡ ਕਰਨ ਦੀਆਂ ਸਰਵਿਸਿਜ਼ ਦੇ ਵਿੱਚ ਸੁਧਾਰ ਹੋਇਆ, ਉੱਥੇ ਹੀ CRA ਦੀ ਯੂਨੀਅਨ ਦੇ ਵੱਲੋਂ ਕੈਨੇਡਾ ਔਨ ਹੋਲਡ ਨਾਂ ਦੀ ਇੱਕ ਕੰਪੇਨ ਵੀ ਚਲਾਈ ਜਾ ਰਹੀ ਹੈ, ਜਿਸ ਦਾ ਦੂਜਾ ਫੇਜ਼ ਹੁਣ ਚੱਲ ਰਿਹਾ ਹੈ। ਇਸ ਵਿੱਚ ਯੂਨੀਅਨ ਇਹ ਗੱਲ ਕਹਿ ਰਹੀ ਹੈ ਕਿ ਫੈਡਰਲ ਸਰਕਾਰ ਵੱਲੋਂ ਕੀਤੀ ਹੋਈ ਕਟੌਤੀ ਦੇ ਕਾਰਨ ਇਹ ਸਰਵਿਸਿਜ਼ ਪ੍ਰਭਾਵਿਤ ਹੋ ਰਹੀਆਂ ਨੇ ਅਤੇ ਲੋਕਾਂ ਨੂੰ ਆਪਣੇ MPs ਤੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਪਬਲਿਕ ਸਰਵਿਸ ਲੋਕਾਂ ਨੂੰ ਬਿਹਤਰ ਢੰਗ ਦੇ ਨਾਲ ਮਿਲੇ। ਇਸ ਦੇ ਲਈ ਜ਼ਰੂਰੀ ਹੈ ਕਿ ਜਿੰਨੇ ਸਟਾਫ ਦੀ ਜ਼ਰੂਰਤ ਹੈ, ਓਨਾ ਹੋਣਾ ਚਾਹੀਦਾ। ਫੈਡਰਲ ਸਰਕਾਰ ਦੇ ਵੱਲੋਂ ਇਸ ਸਮੇਂ ਡਿਫੈਂਸ ਤੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਲੈ ਕੇ ਵੱਡੀਆਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਕੈਨੇਡਾ ਦੇ ਪੋਰਟ ਸਾਈਜ਼ ਨੂੰ ਦੁੱਗਣਾ ਕਰਨ ਦੀ ਅਨਾਉਂਸਮੈਂਟ ਵੀ ਕਰ ਸਕਦੇ ਨੇ, ਜਿਸ ਕਾਰਨ ਕੈਨੇਡੀਅਨ ਫੈਡਰਲ ਸਰਕਾਰ ਦਾ ਵਿੱਤੀ ਘਾਟਾ ਬਹੁਤ ਵੱਡਾ ਹੋ ਸਕਦਾ ਹੈ, ਕਿਉਂਕਿ 4 ਨਵੰਬਰ ਨੂੰ ਫੈਡਰਲ ਸਰਕਾਰ ਆਪਣਾ ਪਹਿਲਾ ਬਜਟ ਪੇਸ਼ ਕਰੇਗੀ ਅਤੇ ਇਸ ਬਜਟ ਨੂੰ ਦੋ ਹਿੱਸਿਆਂ ਦੇ ਵਿੱਚ ਪੇਸ਼ ਕੀਤਾ ਜਾਣਾ, ਭਾਵ ਕਿ ਸਰਕਾਰ ਦੇ ਆਪਰੇਸ਼ਨਲ ਖਰਚੇ ਅਤੇ ਕੈਪੀਟਲ ਖਰਚਿਆਂ ਨੂੰ ਵੱਖਰੇ ਤੌਰ ਤੇ ਟੇਬਲ ਕੀਤਾ ਜਾਏਗਾ, ਜਿਸ ਵਿੱਚ ਸਰਕਾਰ ਇਹ ਦਿਖਾਉਣ ਦੀ ਕੋਸ਼ਿਸ਼ ਕਰੇਗੀ ਕਿ ਆਪਰੇਸ਼ਨਲ ਖਰਚੇ ਸਰਕਾਰ ਨੂੰ ਚਲਾਉਣ ਦੇ ਲਈ ਨੇ, ਭਾਵ ਕਿ ਸਰਕਾਰ ਚਲਾਉਣ ਦੇ ਲਈ ਮੁਲਾਜ਼ਮਾਂ ਦੀਆਂ ਤਨਖਾਹਾਂ ਅਤੇ ਬਾਕੀ ਆਪਰੇਸ਼ਨ ਕਾਸਟ ਇਸ ਦੇ ਵਿੱਚ ਸ਼ਾਮਲ ਹੋਏਗੀ, ਪਰ ਕੈਪੀਟਲ ਇਨਵੈਸਟਮੈਂਟ ਨੂੰ ਭਵਿੱਖ ਦੇ ਲਈ ਕੀਤੇ ਹੋਏ ਨਿਵੇਸ਼ ਦੇ ਤੌਰ ਤੇ ਸਰਕਾਰ ਦੇ ਵੱਲੋਂ ਦਿਖਾਇਆ ਜਾਏਗਾ, ਜਿਸ ਕਾਰਨ ਵਿੱਤੀ ਘਾਟਾ ਵੱਡਾ ਹੋ ਸਕਦਾ ਹੈ। ਪਰ ਕੈਨੇਡਾ ਦੀ ਆਰਥਿਕ ਸਥਿਤੀ ਨੂੰ ਲੈ ਕੇ IMF ਦੇ ਵੱਲੋਂ ਵੀ ਬਿਆਨ ਦਿੱਤਾ ਗਿਆ। ਆਟਵਾ ਵਿੱਚ ਇਸ ਸੰਬੰਧੀ G7 nations ਦੇ ਵਿੱਚ ਬਿਹਤਰ ਸਥਿਤੀ ਦੀ ਗੱਲ ਕਹੀ ਗਈ ਹੈ, ਭਾਵ ਕਿ ਜਿਹੜੀਆਂ G7 countries ਨੇ, ਉਹਨਾਂ ਦੇ ਵਿੱਚੋਂ ਕੈਨੇਡਾ ਹਾਲੇ ਵੀ ਸਭ ਤੋਂ ਬਿਹਤਰ ਸਥਿਤੀ ਦੇ ਵਿੱਚ ਹੈ। IMF ਦੀ ਹੈੱਡ ਕ੍ਰਿਸਟਲੀਨਾ ਜਾਰਜੀਵਾ ਨੇ ਇਹ ਟਿੱਪਣੀ ਉਸ ਸਮੇਂ ਕੀਤੀ ਹੈ ਜਦੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਵਾਲੀ ਲਿਬਰਲ ਸਰਕਾਰ ਆਪਣੇ ਬਜਟ ਨੂੰ ਲੈ ਕੇ ਕੰਸਲਟੇਸ਼ਨਸ ਕਰ ਰਹੀ ਹੈ ਤੇ ਇਸ ਵਿੱਚ ਵੱਡੇ ਘਾਟੇ ਦੀ ਉਮੀਦ ਜਤਾਈ ਜਾ ਰਹੀ ਹੈ। ਵਾਸ਼ਿੰਗਟਨ ਦੇ ਵਿੱਚ ਇੱਕ ਪ੍ਰੈਸ ਬਰੀਫਿੰਗ ਦੌਰਾਨ IMF ਦੀ ਚੀਫ ਜਾਰਜੀਵਾ ਨੇ ਕਿਹਾ ਹੈ ਕਿ ਐਡਵਾਂਸ ਇਕਨੋਮੀ ਬਾਰੇ ਜਦੋਂ ਗੱਲਬਾਤ ਹੁੰਦੀ ਹੈ ਤਾਂ ਕੈਨੇਡਾ ਅਤੇ ਜਰਮਨੀ ਆਰਥਿਕ ਸਥਿਤੀ ਦੇ ਵਿੱਚ ਅਮਰੀਕਾ ਅਤੇ ਇਟਲੀ ਵਰਗੇ ਦੂਜੇ G7 ਮੁਲਕਾਂ ਤੋਂ ਬਿਹਤਰ ਸਥਿਤੀ ਦੇ ਵਿੱਚ ਨੇ। ਹਾਲਾਂਕਿ ਜਿੱਥੇ IMF ਨੇ ਕੈਨੇਡਾ ਦੀ ਆਰਥਿਕ ਸਥਿਤੀ ਨੂੰ ਮਜ਼ਬੂਤ ਦੱਸਿਆ, ਉੱਥੇ ਹੀ ਪਾਰਲੀਮੈਂਟਰੀ ਬਜਟ ਆਫੀਸਰ ਜੇਸਨ ਜੈਕਸ ਨੇ ਕੈਨੇਡਾ ਦੇ ਫੈਡਰਲ ਸਰਕਾਰ ਦੀ ਇਸ ਸਪੈਂਡਿੰਗ ਨੂੰ ਲੈ ਕੇ ਹੈਰਾਨੀ ਵੀ ਪ੍ਰਗਟਾਈ ਸੀ। ਉਹਨਾਂ ਸਪਸ਼ਟ ਰੂਪ 'ਚ ਕਿਹਾ ਸੀ ਕਿ ਇਸ ਵਾਰ ਫੈਡਰਲ ਘਾਟਾ 68.5 ਬਿਲੀਅਨ ਡਾਲਰ ਦਰਜ ਕੀਤਾ ਜਾ ਸਕਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਸੀ ਕਿ ਨਵੇਂ ਖਰਚਿਆਂ ਦੀਆਂ ਯੋਜਨਾਵਾਂ, ਜਿਨ੍ਹਾਂ 'ਚ ਡਿਫੈਂਸ ਦੇ ਖਰਚ ਦੇ ਵਿੱਚ ਵਾਧਾ ਇੱਕ ਵੱਡਾ ਕਾਰਨ ਹੈ, ਇਸ ਤੋਂ ਇਲਾਵਾ ਸਰਕਾਰ ਮੇਜਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ੀ ਦੇ ਨਾਲ ਅੱਗੇ ਵਧਾਉਣਾ ਚਾਹੁੰਦੀ ਹੈ, ਉਹ ਵੀ ਇੱਕ ਕਾਰਨ ਹੈ ਕਿ ਸਰਕਾਰ ਦਾ ਡੈਫਿਸਿਟ ਵੱਡਾ ਹੋ ਸਕਦਾ ਹੈ। ਪਰ ਕੈਨੇਡਾ ਦੀ ਆਰਥਿਕਤਾ ਨੂੰ ਇੱਕ ਨਵਾਂ ਮੋੜ ਦੇਣ ਦੇ ਲਈ ਤੇ ਬਿਹਤਰ ਭਵਿੱਖ ਦੇ ਲਈ ਇਹ ਇਨਵੈਸਟਮੈਂਟਸ ਜ਼ਰੂਰੀ ਨੇ। ਓਨਟਾਰੀਓ 'ਚ ਇੱਕ ਟਰੱਕ ਵਿੱਚੋਂ 72 ਅਮਰੀਕਨ ਹੈਂਡਗਨਸ ਮਿਲਣ ਤੋਂ ਬਾਅਦ ਦੋ ਪੰਜਾਬੀ ਮੂਲ ਦੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ 11 ਸਤੰਬਰ 2025 ਨੂੰ ਟੋਰਾਂਟੋ ਤੋਂ ਚੱਲੇ ਇਸ ਟਰੱਕ ਨੂੰ ਰੋਕਿਆ ਸੀ ਅਤੇ ਜਿਸ ਦੇ ਬਾਅਦ ਇਸ ਦੀ ਤਲਾਸ਼ੀ ਦੌਰਾਨ ਇਹ 66 ਪਾਬੰਦੀਸ਼ੁਦਾ ਡਿਵਾਈਸ ਵੀ ਬਰਾਮਦ ਕੀਤੇ ਗਏ। ਪੁਲਿਸ ਨੇ ਕਿਹਾ ਕਿ ਉਹ ਕੋਕੀਨ ਅਤੇ ਹਥਿਆਰਾਂ ਦੀ ਤਸਕਰੀ ਦੇ ਸਬੰਧ ਵਿੱਚ 8 ਮਹੀਨਿਆਂ ਤੋਂ ਕੜੀਆਂ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਦੇ ਜਾਂਚ ਦੇ ਨਤੀਜੇ ਵਜੋਂ ਕਾਰਵਾਈ ਕੀਤੀ ਗਈ ਹੈ। ਇਸ ਮਾਮਲੇ ਵਿੱਚ ਬਰੈਂਪਟਨ ਦੇ 31 ਸਾਲਾ ਬਲਰਾਜ ਸਿੰਘ ਅਤੇ 21 ਸਾਲਾ ਕਵਲਵੀਰ ਸਿੰਘ ਉੱਤੇ ਹਥਿਆਰਾਂ ਦੀ ਤਸਕਰੀ ਦੇ 72 ਚਾਰਜ ਲਗਾਏ ਗਏ ਨੇ। ਬਲਰਾਜ ਸਿੰਘ ਉੱਤੇ ਕੋਕੀਨ ਦੀ ਤਸਕਰੀ ਦੇ ਦੋਸ਼ ਵੀ ਨੇ। ਦੋਵੇਂ ਮੁਲਜ਼ਮ ਇਸ ਸਮੇਂ ਹਿਰਾਸਤ ਵਿੱਚ ਨੇ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਚੀਫ ਸੁਪਰਡੈਂਟ ਮਾਈਕ ਸਟੋਡਾਰਟ ਨੇ ਕਿਹਾ ਕਿ ਇਸ ਆਪਰੇਸ਼ਨ ਦੀ ਅਗਵਾਈ Border Drug Interdiction Task Force ਕਰ ਰਹੀ ਹੈ, ਜੋ ਕਿ OPP, RCMP, Canada Border Services Agency ਅਤੇ ਅਮਰੀਕਾ ਦੇ ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ ਦੇ ਮੈਂਬਰਸ ਦੀ ਇੱਕ ਸਾਂਝੀ ਫੋਰਸ ਹੈ। BC ਸਰਕਾਰ ਨੇ ਲਗਭਗ 2 ਸਾਲ ਪਹਿਲਾਂ ਸ਼ੱਕੀ ਅੱਗ ਨਾਲ ਤਬਾਹ ਹੋਏ ਪੋਰਟ ਕੋਕਿਟਲਮ ਦੇ ਇੱਕ ਐਲੀਮੈਂਟਰੀ ਸਕੂਲ ਨੂੰ ਫਿਰ ਸਥਾਪਿਤ ਕਰਨ ਦੀ ਯੋਜਨਾ ਨੂੰ ਹਰੀ ਝੰਡੀ ਦਿੱਤੀ ਹੈ। ਪ੍ਰੋਵਿੰਸ਼ੀਅਲ ਸਰਕਾਰ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ 240 ਸੀਟਾਂ ਵਾਲਾ ਇੱਕ ਆਧੁਨਿਕ ਨਵਾਂ ਸਕੂਲ ਉਸੇ ਥਾਂ ਤੇ ਬਣਾਇਆ ਜਾਏਗਾ ਜਿੱਥੇ ਹੇਜ਼ਲ ਟ੍ਰੈਂਬਥ ਐਲੀਮੈਂਟਰੀ ਸਕੂਲ ਦੀ ਇਮਾਰਤ 14 ਅਕਤੂਬਰ 2023 ਨੂੰ ਸੜ ਗਈ ਸੀ। ਇਨਫਰਾਸਟ੍ਰਕਚਰ ਮਿਨਿਸਟਰ ਬੋਵਿਨ ਮਾ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਹੇਜ਼ਲ ਟ੍ਰੈਂਬਰਥ ਐਲੀਮੈਂਟਰੀ ਸਕੂਲ ਦੇ ਨੁਕਸਾਨ ਨਾਲ ਮਾਪਿਆਂ, ਸਟੂਡੈਂਟਸ, ਅਧਿਆਪਕਾਂ ਤੇ ਸਟਾਫ ਨੂੰ ਡੂੰਘਾ ਪ੍ਰਭਾਵਿਤ ਕੀਤਾ। ਉਹਨਾਂ ਕਿਹਾ ਕਿ ਮੈਂ ਲੋਕਲ ਸਕੂਲ ਡਿਸਟ੍ਰਿਕਟ ਦਾ ਧੰਨਵਾਦ ਕਰਦੀ ਹਾਂ, ਜੋ ਕਿ ਇਸ ਨਵੇਂ ਸਕੂਲ ਨੂੰ ਪਰਿਵਾਰਾਂ ਲਈ ਜਲਦੀ ਤਿਆਰ ਕਰਨ ਲਈ ਸਾਡੇ ਸਹਿਯੋਗ ਕਰ ਰਹੇ ਨੇ। ਇਸ ਪ੍ਰੋਜੈਕਟ ਦਾ ਕੁੱਲ ਖਰਚਾ ਲਗਭਗ 39 ਮਿਲੀਅਨ ਡਾਲਰ ਤੱਕ ਪਹੁੰਚਣ ਦੀ ਉਮੀਦ ਹੈ। ਬੋਵਿਨ ਮਾ ਨੇ ਕਿਹਾ ਕਿ ਉਸਾਰੀ ਜੁਲਾਈ 2026 ਚ ਸ਼ੁਰੂ ਹੋਏਗੀ ਅਤੇ ਇਸ ਦੇ ਦਸੰਬਰ 2027 ਵਿੱਚ ਖੁੱਲ੍ਹਣ ਦੀ ਉਮੀਦ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ।
ਇੱਕ ਖਬਰ ਐਡਮਿੰਟਨ ਸ਼ਹਿਰ ਦੀ ਇਹ ਹੈ ਜੀ ਵੀ ਐਡਮਿੰਟਨ ਦੇ ਨਾਰਥ ਦੇ ਏਰੀਏ ਵਿੱਚ, ਜਾਣੀ ਕਿ 35 ਸਟਰੀਟ ਤੇ 165 ਨਹੀਂ 34 ਸਟਰੀਟ ਤੇ 195 ਐਵਨਿਊ ਤੇ ਸਥਿਤ ਇੱਕ ਫਾਰਮ ਆ। ਉਸ ਫਾਰਮ ਦੇ ਉੱਤੇ ਕੁਝ ਵਿਅਕਤੀਆਂ ਨੇ ਜਿਹੜੇ ਜੀ ਪੋਸਤ ਦੇ ਬੂਟੇ ਲਾਏ ਸੀਗੇ, ਉਹ ਪੁਲਿਸ ਵਾਲਿਆਂ ਨੇ ਜੁਲਾਈ ਦੇ ਵਿੱਚ ਸਰਚ ਕੀਤੀ ਸੀ ਤੇ ਹੁਣ ਉਹਨਾਂ ਨੇ ਉੱਥੇ ਚਾਰ ਬੰਦੇ ਜਿਹੜੇ ਜੀ ਉਹਨਾਂ ਨੂੰ ਚਾਰਜ ਕਰ ਲਿਆ ਗਿਆ। 60,000 ਪੋਸਤ ਦਾ ਬੂਟਾ ਉੱਥੇ ਲੱਗਾ ਉਹਨਾਂ ਨੇ ਫੜਿਆ ਜੀ, ਜਿਹਦੀ ਕੀਮਤ ਉਹ ਦੱਸਦੇ ਆ ਵੀ 1,60,000 ਤੋਂ ਲੈ ਕੇ 5 ਲੱਖ ਤੱਕ ਜਾ ਸਕਦੀ ਹੈ। ਔਰ ਬਹੁਤ ਸਾਰਾ ਉਹਨਾਂ ਨੇ ਜਿੱਦਾਂ ਕਹਿੰਦੇ ਨਾ ਡੋਡੇ ਪੀਸੇ ਵੀ ਫੜੇ ਆ ਉੱਥੋਂ, ਔਰ ਉਹ ਕਹਿੰਦੇ ਵੀ ਇਹ ਸਮਾਨ ਵੀ ਗਾਹਾਂ ਵੇਚਣ ਲਈ ਉੱਥੇ ਰੱਖਿਆ ਗਿਆ ਸੀਗਾ। ਪਰ ਹੁਣ ਉਹਨਾਂ ਨੇ ਉਹ ਚਾਰ ਵਿਅਕਤੀ ਜਿਹੜੇ ਜੀ ਚਾਰਜ ਕਰ ਲਏ ਗਏ ਨੇ। ਇਹਦੇ ਉੱਤੋਂ ਹੀ ਨਾ ਇਹ ਜਿਹੜੀ ਓਪੀਐਮ ਵੀ ਬਣਦੀ ਆ ਤੇ ਇਹਦੇ ਤੋਂ ਹੀ ਉਹ ਕਹਿੰਦੇ ਗਾਹਾਂ ਇਹਨੂੰ ਪ੍ਰੋਸੈਸ ਕਰਕੇ ਲੋਕ ਓਪੀਐਮ ਵੀ ਬਣਾਉਂਦੇ ਨੇ। ਜੀ ਹਾਂ, ਇਹ 34 ਸਟਰੀਟ ਤੇ 195 ਐਵਨਿਊ ਨਾਰਥ ਦੇ ਵਿੱਚ ਜਿਹੜੀ ਜਗ੍ਹਾ ਫਾਰਮ, ਉੱਥੋਂ ਇਹ ਉਹਨਾਂ ਨੂੰ ਪ੍ਰਾਪਤ ਹੋਈ ਆਈ ਤੇ ਚਾਰ ਬੰਦੇ ਉਹਨਾਂ ਨੇ ਚਾਰਜ ਕਰ ਲਏ ਨੇ। ਅੱਛਾ, ਦੂਸਰੀ ਇੱਕ ਖਬਰ ਆ ਰਹੀ ਹੈ ਜੀ, ਇਹ ਇੱਕ ਪੋਲਿੰਗ ਕੰਪਨੀ ਆ, ਉਹਨਾਂ ਨੇ ਪੋਲਿੰਗ ਕੀਤੀ ਆ ਕੈਲਗਰੀ ਤੇ ਐਡਮਿੰਟਨ ਦੇ ਵਿੱਚ। ਤੁਹਾਨੂੰ ਯਾਦ ਹੋਣਾ ਕਦੇ ਸਮਾਂ ਸੀਗਾ ਸਾਡੇ ਪ੍ਰੀਮੀਅਰ ਜਿਹੜੇ ਜੀ ਸਾਬਕਾ ਪ੍ਰੀਮੀਅਰ ਹੁਣ ਤਾਂ ਕਿਹਾ ਜਾ ਸਕਦਾ ਜੇਸਨ ਕੈਨੀ, ਉਹਨਾਂ ਨੇ ਐਡ ਬਣਾਈ ਸੀਗੀ ਅੰਟੇਰੀਓ ਦੇ ਵਿੱਚ, ਲੋਕਾਂ ਨੂੰ ਉਹ ਰਿਕੁਐਸਟ ਕਰਦੇ ਸੀ ਵੀ ਤੁਸੀਂ ਅਲਬਰਟਾ ਜਾਓ, ਅਲਬਰਟਾ ਆਉਣ ਦੇ ਆਹ ਆਹ ਫਾਇਦੇ ਆ, ਵੀ ਇੱਥੇ ਟੈਕਸ ਨਹੀਂ ਹੈ, ਅਫੋਰਡੇਬਿਲਟੀ ਹੈਗੀ ਆ, ਵਗੈਰਾ ਵਗੈਰਾ। ਤੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਦਾ ਸੁਨੇਹਾ ਸੁਣਿਆ ਜੀ ਤੇ ਬਹੁਤ ਸਾਰੇ ਲੋਕ ਉਹ ਉੱਧਰੋਂ ਈਸਟ ਵਾਲੇ ਪਾਸਿਓਂ ਜਾਂ ਵੈਸਟ ਵਾਲੇ ਪਾਸਿਓਂ ਇੱਥੇ ਮੂਵ ਹੋ ਗਏ। ਹੁਣ ਅੱਛਾ, ਬਾਹਰਲਿਆਂ ਦੇਸ਼ਾਂ ਤੋਂ ਵੀ ਲੋਕ ਆਏ ਆ ਜੀ ਇੱਥੇ। ਪਾਪੂਲੇਸ਼ਨ ਜਿਹੜੀ ਆ ਉਹ ਤਕਰੀਬਨ 5 ਮਿਲੀਅਨ ਹੋ ਗਈ ਆ ਅਲਬਰਟਾ ਦੀ। ਤੇ ਹੁਣ ਪ੍ਰੋਬਲਮ ਇਹ ਆ ਰਹੀ ਆ ਵੀ ਜਿਹੜੇ ਬਹੁਤ ਸਾਰੇ ਕੈਲਗਰੀ ਤੇ ਐਡਮਿੰਟਨ ਦੇ ਵਾਸੀ ਆ ਪਹਿਲਾਂ ਦੇ, ਉਹ ਕਹਿ ਰਹੇ ਜੀ ਵੀ ਇਹ ਜਿਹੜੀ ਗਰੋਥ ਹੋਈ ਆ ਇਹ ਟੂ ਸੂਨ ਤੇ ਟੂ ਫਾਸਟ, ਵੀ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਆ ਗਏ, ਉਹਦੇ ਤੋਂ ਲੋਕੀ ਉਹ ਖੁਸ਼ ਨਹੀਂ ਹੈ। ਕੈਲਗਰੀ ਦੇ ਵਿੱਚ ਵੀ 60-65% ਦੇ ਕਰੀਬ ਲੋਕ ਕਹਿ ਰਹੇ ਆ ਵੀ ਇਹ ਜਿਹੜੀ ਗੱਲਬਾਤ ਹੈ ਇਹਦਾ ਨੈਗੇਟਿਵ ਇੰਪੈਕਟ ਸਾਡੇ 'ਤੇ ਪੈ ਰਿਹਾ। ਮਤਲਬ ਉਹ ਕਹਿੰਦੇ ਜਿਹੜਾ ਜੇ ਹਿਸਾਬ ਨਾਲ ਲੋਕ ਆਏ ਨੇ ਉਹ ਠੀਕ ਨਹੀਂ ਹੈ, ਐਡਜਸਟ ਨਹੀਂ ਹੋ ਸਕੇ। ਔਰ ਉਹ ਕਹਿੰਦੇ ਵੀ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਵੀ ਇਹਦਾ ਨੈਗੇਟਿਵ ਅਸਰ ਪੈ ਰਿਹਾ। ਇਸੇ ਤਰ੍ਹਾਂ ਦੇ ਨੰਬਰ ਇੱਥੇ ਥੋੜ੍ਹੇ ਜਿਹੇ ਐਡਮਿੰਟਨ 'ਚ ਘੱਟ ਆ ਉੱਥੇ ਨਾਲੋਂ।
ਪਰ ਹੈ ਇੱਥੇ ਵੀ ਉਹੀ ਮਾਹੌਲ ਲੋਕਾਂ ਦਾ। ਉਹ ਕਹਿੰਦੇ ਜੀ ਵੀ ਜਿਹੜਾ ਲੋਕਾਂ ਇੰਨੀ ਤੇਜ਼ੀ ਦੇ ਨਾਲ ਜਿਹੜੀ ਪਾਪੂਲੇਸ਼ਨ ਵੱਧ ਗਈ, ਇਹਦੇ ਨਾਲ ਨੈਗੇਟਿਵ ਇੰਪੈਕਟ ਇੱਦਾਂ ਪਿਆ ਵੀ ਜਿਹੜੀਆਂ ਸਰਵਿਸਿਜ਼ ਆ, ਜੇ ਤੁਸੀਂ ਹੌਸਪੀਟਲ 'ਚ ਜਾਣਾ ਤੇ ਤੁਹਾਨੂੰ ਉੱਥੇ ਉਹ ਕਹਿੰਦੇ ਥਾਂ ਨਹੀਂ ਲੱਭਦਾ, ਡਾਕਟਰ ਲੱਭਣਾ ਔਖਾ ਹੋ ਗਿਆ। ਜੇ ਕਿਤੇ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਸੌਕਰ ਲਈ ਜਾਂਦੇ ਆ, ਗੇਮ ਲਈ, ਤੇ ਉਹ ਕਹਿੰਦੇ ਜੀ ਵੀ ਉੱਥੇ ਪਾਰਕਿੰਗ ਲਈ ਤੁਹਾਨੂੰ ਥਾਂ ਨਹੀਂ ਮਿਲਦੀ। ਕਿਤੇ ਸ਼ਾਪਿੰਗ ਸੈਂਟਰਾਂ 'ਚ ਚਲੇ ਜਾਓ, ਉੱਥੇ ਇਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਸਵਿਮਿੰਗ ਲਈ ਲੈ ਕੇ ਜਾਂਦੇ ਬੱਚਿਆਂ ਨੂੰ ਤਾਂ ਕਹਿੰਦੇ ਉੱਥੇ ਵੀ ਇਹ ਹਾਲ ਆ। ਸੋ ਇੱਦਾਂ ਦੀਆਂ ਗੱਲਾਂ ਜਿਹੜੀਆਂ ਜੀ, ਉਹ ਕਹਿੰਦੇ ਵੀ ਉਹਦੇ ਨਾਲ ਲੋਕਾਂ 'ਤੇ ਅਸਰ ਪੈ ਰਿਹਾ ਇਹਨਾਂ ਗੱਲਾਂ ਦਾ ਔਰ ਨੈਗੇਟਿਵਿਟੀ ਵੱਧ ਰਹੀ ਆ। ਇੱਕ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਜੀ, ਜਿਹੜੇ ਬੱਚੇ 25 ਸਾਲ ਤੋਂ 45 ਸਾਲ ਦੀ ਉਮਰ ਵਿੱਚ ਆਉਂਦੇ ਨੇ, ਉਹ ਇਸ ਗੱਲ ਤੋਂ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਕਿਉਂਕਿ ਉਹਨਾਂ ਨੇ ਆਪਣੀਆਂ ਜੋਬਾਂ ਲੱਭਣੀਆਂ ਸੀਗੀਆਂ ਸ਼ੁਰੂਆਤ ਦੇ ਵਿੱਚ ਔਰ ਉਹਨਾਂ ਨੇ ਘਰ-ਬਾਰ ਜਿਹੜੇ ਆਪਣੇ ਸ਼ੁਰੂ ਕਰਨੇ ਸੀਗੇ, ਉਹਨਾਂ ਨੂੰ ਬਹੁਤ ਮੁਸ਼ਕਲ ਆ ਰਹੀ ਆ। ਤੇ ਉਹ ਜਿਹੜਾ ਗਰੁੱਪ ਹੈਗਾ ਜੀ, ਆਉਣ ਵਾਲੀਆਂ ਜਿਹੜੀਆਂ ਆਹ ਹੁਣ ਈਵਨ ਚੋਣਾਂ ਵੀ ਆ ਰਹੀਆਂ ਸਾਡੇ, ਜਿਹੜੀਆਂ ਮਿਊਨਿਸਪਲ ਚੋਣਾਂ ਆ, ਉਹਦੇ ਵਿੱਚ ਵੀ ਲੋਕ ਉਹ ਗੱਲਾਂ ਨੂੰ, ਉਹ ਜਿਹੜੇ ਇਸ਼ੂਜ਼ ਨੇ, ਉਹਨਾਂ ਨੂੰ ਦੇਖਦਿਆਂ ਹੋਇਆਂ ਕੈਂਡੀਡੇਟਸ ਨੂੰ ਵੋਟਾਂ ਪਾ ਰਹੇ ਨੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।